ਸਾਰਗ ਮਹੱਲਾ ਪੰਜਵਾ। ਰੇ ਪਾਪੀ ਤੈਂ ਕਵਨ ਕੀ ਮਤ ਲੀਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਇਸ ਜੀਵ ਦੇ ਤਾਈਂ ਇਹਦੇ ਔਗਣਾਂ ਨੂੰ ਸਤਿਗੁਰੂ ਚੇਤੇ ਕਰਕੇ ਬਖਸ਼ਣ ਵਾਸਤੇ ਹਜ਼ੂਰ ਤਾੜ ਕੇ ਉਪਦੇਸ਼ ਬਖਸ਼ਦੇ ਹਨ, ਇਸ ਪ੍ਰਕਾਰ ਸਿੱਖਿਆ ਦਿੰਦੇ ਹਨ।
ਸਾਰਗ ਮਹੱਲਾ ਪੰਜਵਾ। ਰੇ ਪਾਪੀ ਤੈਂ ਕਵਨ ਕੀ ਮਤ ਲੀਨ।
ਅਰੇ ਹੇ ਨੀਚ, ਹੇ ਪਾਪ ਕਰਮ ਦੇ ਕਰਨ ਵਾਲੇ ਪੁਰਖ, ਤੈਂ ਕਿਸ ਨੇ ਖੋਟੀ ਮੱਤ ਤੈਨੂੰ ਦਿੱਤੀ ਹੈ? ਕਿਹਦੇ ਪਾਸੋਂ ਤੂੰ ਕੁਮੱਤੀ ਲੈ ਲਈ ਹੈ?
ਨਿਮਖ ਘਰੀ ਨਾ ਸਿਮਰ ਸੁਆਮੀ।
ਜੇ ਕਹੇ ਕਿ ਕਿਹੜੀ ਕੁਮੱਤੀ ਦੱਸਦੇ ਹੋ ਆਪ, ਤਾਂ ਮਹਾਰਾਜ ਕਹਿੰਦੇ ਖੋਟੀ ਮੱਤ ਹੈ। ਨਿਮਖ ਮਾਤਰ ਵੀ ਘੜੀ ਵਿੱਚੋਂ ਅੱਖ ਦੇ ਖੋਲ੍ਹਣ ਵਿੱਚ ਜਿੰਨਾ ਚਿਰ ਵੀ ਜਾਂ ਘੜੀ ਚਿਰ ਜਿੰਨਾ ਚਿਰ ਵੀ ਸੁਆਮੀ ਅਕਾਲ ਪੁਰਖ ਵਾਹਿਗੁਰੂ ਦਾ Simran ਭਜਨ ਨਹੀਂ ਤੂੰ ਕਰਦਾ,
ਜੀਉ ਪਿੰਡ ਜਿਨ ਦੀਨ।
ਐਡਾ ਤੂੰ ਅਕਿਰਤ ਘਣ ਹੋ ਗਿਆ। ਜਿਸ ਵਾਹਿਗੁਰੂ ਨੇ ਤੈਨੂੰ ਜੀਵ ਸੂਖਮ ਸਰੀਰ ਦਿੱਤਾ ਹੈ, ਜਿਸ ਵਾਹਿਗੁਰੂ ਨੇ ਜੀਵ ਚੇਤਨ ਸੱਤਾ ਪਾਈ ਹੈ, ਪਿੰਡ ਸੂਖਮ ਸਥੂਲ ਕਾਰਨ ਤੈਨੂੰ ਦੇਣਾ ਕੀਤਾ ਹੈ।
ਰਹਾਉ। ਖਾਤ ਪੀਵਤ ਸਵੰਤ ਸੁਖੀਆ।
ਵੇਖ, ਜਦੋਂ ਖਾਣਾ ਉਦੋਂ ਬੜਾ ਬੁਚਕਾ ਮੁਸ਼ਕਾਰੇ ਮਾਰਦਾ, ਮਚਕਾਰੇ ਖੁਸ਼ ਹੋ ਕੇ ਖਾਣਾ ਹੈ, ਅਤੇ ਖਾਤ
ਪੀਵਤ
ਪੀਣ ਪੀਣਾ ਜਦੋਂ ਰਸਾਂ ਕਸਾਂ ਦੇ ਤਾਈਂ ਉਦੋਂ ਬੜਾ ਸੁੱਖ ਮੰਨਦਾ ਹੈ, ਸੌਣ 'ਚ ਵੀ ਬੜਾ ਭਾਰੀ ਸੁੱਖ ਮੰਨਦਾ ਹੈ।
ਸਵੰਤ ਸੁਖੀਆ। ਨਾਮ ਸਿਮਰਤ ਖੀਨ।
ਜਦੋਂ ਸੱਚੇ ਪਾਤਸ਼ਾਹ ਦਾ ਨਾਮ ਜਪਣ ਦਾ ਵੇਲਾ ਹੋਵੇ ਉਦੋਂ ਖੀਨ ਮਰ ਜਾਂਦਾ ਤੂੰ, ਖੀਨ ਨਾਸ ਹੀ ਹੋ ਜਾਂਦਾ, ਜਾਣੀ ਤੈਨੂੰ ਮਾਰ ਹੀ ਦਿੱਤਾ ਕਿਸੇ ਨੇ, ਇਸ ਪ੍ਰਕਾਰ ਦੀ ਤੇਰੀ ਹਾਲਤ ਹੋ ਗਈ ਹੈ। ਜੇ ਮੌਤ ਨਾਲ ਆਦਮੀ ਨਾਸ ਹੋ ਜਾਂਦਾ ਐ ਭਜਨ ਕਰਨ ਵੇਲੇ ਉਸ ਵੇਲੇ ਖੀਨ ਨਾਸ ਹੋ ਜਾਂਦਾ ਤੂੰ।
ਗਰਭ ਉਦਰ ਬਿਲ ਲਾਟ ਕਰਤਾ।
ਮਾਤਾ ਦੇ ਗਰਭ ਦੇ ਵਿੱਚ ਜਦੋਂ ਉਦਰ ਮਾਤਾ ਦੇ ਜਾਲੇ ਵਿੱਚ ਤੂੰ ਜੇਰ ਵਿੱਚ ਪਿਆ ਹੋਇਆ ਸੀ, ਉਸ ਵੇਲੇ ਗਰਭ ਨਾ ਗੁਪਤ ਮਾਤਾ ਦੇ ਪੇਟ ਵਿੱਚ ਸੀ, ਜਾਂ ਤੂੰ ਜਾਂ ਗਰਭ ਦੇ ਅੰਦਰ ਜਦੋਂ ਉਦਰ ਮਾਤਾ ਦੇ ਜਾਲੇ ਵਿੱਚ ਜੇਰ ਵਿੱਚ ਪਿਆ ਸੀ ਤੂੰ, ਉਸ ਵੇਲੇ ਪੁੱਠਾ ਲਮਕਦਾ ਸੀ, ਪੈਰ ਤਹਾਂ ਨੂੰ ਸੀ, ਅਤੇ ਸਾਰਾ ਮਾਤਾ ਦਾ ਖਾਧਾ ਪੀਤਾ ਜਿਹੜਾ ਸੀ ਮੈਲ ਆਦਿਕ ਉਹ ਸਾਰੇ ਤੇਰੇ ਨਾਸਾਂ ਦੀ ਨਾਲ ਦੀ ਵਗਦੀ ਸੀ। ਉਸ ਵੇਲੇ ਤੂੰ ਅਤਿਅੰਤ ਬਰਲਾਪ ਕਰ ਰਿਹਾ ਸੀ ਦੁਖੀ ਹੋ ਕੇ। ਮਾਤਾ ਦੇ ਗਰਭ ਦੀ ਅੱਗ ਜਿਹੜੀ ਸੀ ਉਹ ਅਤਿਅੰਤ ਸਾੜ ਰਹੀ ਸੀ।
ਤਹਾਂ ਹੋਤ ਦੀਨ।
ਉਸ ਥਾਂ ਵਿੱਚ ਤੂੰ ਬੜਾ ਅਧੀਨ ਹੁੰਦਾ ਸੀ, ਬੜੀ ਗਰੀਬੀ ਲੇਲੜੀਆਂ ਕੱਢਦਾ ਸੀ ਕਿ ਮਹਾਰਾਜ ਮੈਨੂੰ ਇੱਥੋਂ ਕੱਢ, ਮੈਂ ਧਰਮ ਦੀ ਕਿਰਤ ਕਰਕੇ ਦਸਵਾਂ ਹਿੱਸਾ ਤੇਰੇ ਦੇ ਨਾਂ ਦਾ ਦਿਆ ਕਰੂੰ, ਸਵਾਸ ਸਵਾਸ ਤੇਰਾ ਭਜਨ ਕਰਿਆ ਕਰੂੰ। ਉਦੋਂ ਤੂੰ ਐਂ ਦੀਨ ਹੁੰਦਾ ਸੀ ਤੇ ਹੁਣ ਸਭ ਕੁਝ ਭੁਲਾਈ ਬੈਠਾ ਹੈ।
ਮਹਾਮਾਦ ਵਿਕਾਰ ਬਾਧਾ।
ਹੁਣ ਤੂੰ ਬਾਹਲਾ ਮਦ ਬਾਹਲੇ ਅਮਲ ਖਾਣ 'ਚ ਫਸਿਆ ਪਿਆ ਹੈ, ਅਮਲ ਬਿਨਾਂ ਮੰਜੇ ਤੋਂ ਨਹੀਂ ਉੱਠ ਸਕਦਾ। ਮਹਾਮਾਦ ਬੜਾ ਭਾਰੀ ਮਾਵੇ ਖਾ ਖਾ ਕੇ ਖੁਸ਼ ਰਹਿੰਦਾ ਤੂੰ। ਬਾਹਲੇ ਮਦ, ਸੁੱਖਾ, ਫੀਮ, ਸ਼ਰਾਬ ਇਤਿਆਦਿਕ ਬਾਹਲਿਆਂ ਮਦਾਂ ਨੂੰ ਖਾਣ 'ਚ ਲੱਗਾ ਹੋਇਆ, ਇੱਕ ਨਾਲ ਵੀ ਨਹੀਂ ਚੈਨ ਆਉਂਦੀ ਤੈਨੂੰ। ਮਹਾਮਾਦ ਬਾਹਲੇ ਮਦ ਅਮਲਾਂ ਵਿੱਚ ਲੱਗਾ ਹੋਇਆ ਹੈ ਅਤੇ ਵਿਕਾਰਾਂ ਨੂੰ ਕਰਦਾ, ਬਾਹਲੇ ਅਮਲ ਖਾ ਖਾ ਕੇ ਵਿਸ਼ੇ ਭੋਗਦਾ ਹੈ।
ਵਿਕਾਰ ਬਾਧਾ।
ਇਸ ਪ੍ਰਕਾਰ ਤੂੰ ਬੱਝ ਗਿਆ, ਕੈਦੀ ਹੋ ਗਿਆ ਹੈ ਮਹਾਮਾਦ ਹੰਕਾਰ ਵਿੱਚ। ਫੇਰ ਕਹਿੰਦਾ ਹੰਕਾਰ ਮੇਰੇ ਵਰਗਾ ਕੋਈ ਨਹੀਂ, ਤੇ ਬਾਹਲੇ ਖੋਟੀਆਂ ਕਾਰਾਂ ਕਰਨਾ, ਇਸ ਪ੍ਰਕਾਰ ਤੂੰ ਬੱਝ ਗਿਆ ਹੈ।
ਅਨਕ ਜੋਨ ਪਰਮੀਨ।
ਚੰਗਾ ਤੇਰੀ ਮਰਜ਼ੀ ਹੈ, ਤੈਂ ਮਹਾਰਾਜ ਨਾਲ ਇਕਰਾਰ ਕੀਤੇ ਭੁਲਾ ਦਿੱਤੇ ਹੈ, ਹੁਣ ਤੇਰਾ ਛੁਟਕਾਰਾ ਨਹੀਂ ਹੋਣਾ। ਅਨੇਕਾਂ ਜੂਨਾਂ 'ਚ ਤੈਨੂੰ ਫੇਰ ਭਰਮਣਾ ਪਊ, ਹਲਟ ਦੀਆਂ ਟਿੰਡਾਂ ਵਾਂਗੂ ਚੁਰਾਸੀ ਲੱਖ ਜੇ ਗੇਟ 'ਚ ਪੈ ਜਾਏਗਾ।
ਗੋਬਿੰਦ ਬਿਸਰੇ ਕਵਨ ਦੁਖ ਗਨੀਐ।
ਗੋਬਿੰਦ ਪਰਮੇਸ਼ਰ ਦੇ ਭੁਲਾਉਣੇ ਕਰਕੇ ਕਿਹੜੇ ਕਿਹੜੇ ਦੁੱਖ ਤੈਨੂੰ ਗਿਣ ਕੇ ਦੱਸੀਏ ਜਿਹੜੇ ਹੋਣਗੇ। ਖੰਡੇ ਧਾਰ ਗਲੀਅਤ ਭੀੜੀ, ਲੇਖਾ ਲੀਜੈ ਤਿਲ ਜਿਉ ਪੀੜੀ, ਇਹ ਭੜ ਭੜ ਅਗਨ ਸਾਗਰ ਦੇ ਲਹਿਰੀ, ਪੜ ਦੱਜੇ ਮਨਮੁਖ ਤਾਹਾ ਹੈ। ਇਸ ਪ੍ਰਕਾਰ ਕਿਹੜੇ ਕਿਹੜੇ ਉਹ ਦੁੱਖ ਗਿਣ ਕੇ ਦੱਸੀਏ ਤੈਨੂੰ, ਵਾਹਿਗੁਰੂ ਦੇ ਵਿਸਰਨੇ ਕਰਕੇ ਜੋ ਤੈਨੂੰ ਚਿੰਬੜਨੇ ਹਨ।
ਸੁਖ ਨਾਨਕ ਹਰ ਪਦ ਚੀਨ।
ਸੁਖ ਤਾਂ ਭਈ ਤਾਂ ਹੀ ਹੋ ਸਕੇਗਾ। ਸਤਿਗੁਰੂ ਸਾਹਿਬ ਜੀ ਕਹਿੰਦੇ ਜੇ ਹਰੀ ਦੇ ਚਰਨਾਂ ਕਮਲਾਂ ਨੂੰ ਚੀਨੇ ਜਾਣੇਗਾ, ਹਰੀ ਦੀ ਪਦਵੀ ਨੂੰ ਗੁਰਾਂ ਦੁਆਰਾ ਜਾਣਨਾ ਕਰੇਗਾ।
ਸਾਰਗ ਮਹੱਲਾ ਪੰਜਵਾ। ਮਾਈ ਰੀ ਚਰਨ ਹੈ ਓਟ ਗਹੀ।
ਪਦ ਸ਼ਬਦ ਦਾ ਮੁਕਤ ਹੀ ਪਦ ਸ਼ਬਦ
ਸੁਖ ਨਾਨਕ ਹਾਂਜੀ ਹਰ ਪਦ ਚੀਨ।
ਪਦ ਪਦਵੀ ਦਾ ਵਾਚਕ ਹੈ, ਹਰੀ ਦੀ ਪਦਵੀ ਨੂੰ ਜਾਣਨਾ ਕਰੇ। ਦੇਖੋ
ਸਾਰਗ ਮਹੱਲਾ ਪੰਜਵਾ। ਮਾਈ ਰੀ ਚਰਨ ਹੈ ਓਟ ਗਹੀ।
ਰੀਹੇ ਮਾਈ ਸੰਤ ਜਨੋ, ਮਾਤਾ ਪਿਤਾ ਦੀ ਨਿਆਈ, ਪਿਆਰੇ ਮਹਾਂਪੁਰਖੋ ਬਜ਼ੁਰਗੋ ਸੰਤ ਹੈ ਜਿਨ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਦੀ ਓਟ ਟੇਕ ਜਿਨ ਪਕੜੀ ਹੈ।
ਓਟ ਗਹੀ ਚਰਨ ਹੈ ਓਟ ਗਹੀ। ਦਰਸ਼ਨ ਪੇਖ ਮੇਰਾ ਮਨ ਮੋਹਿਓ।
ਮੇਰੇ ਤਾਂ ਮਹਾਰਾਜ ਦੇ ਦਰਸ਼ਨ ਵੇਖ ਕੇ ਮਨ ਮੋਹਿਤ ਹੋ ਗਿਆ ਹੈ ਮਹਾਰਾਜ ਵਿੱਚ।
ਦੁਰਮਤ ਜਾਤ ਬਹੀ।
ਇਹ ਜਿਹੜੀ ਖੋਟੀ ਮੱਤ ਸੀ ਨਾ, ਜਿਹਦੇ 'ਚ ਰੁੜੀ ਜਾਂਦੀ ਸੀ, ਉਹ ਜਾਂਦੀ ਰਹੀ ਹੁਣ ਦੁਰਮਤ, ਜਿਹਦੇ 'ਚ ਜਿਵੇਂ ਨਦੀ ਵਿੱਚ ਕੋਈ ਆਦਮੀ ਰੁੜ ਜਾਵੇ, ਇਉਂ ਰੁੜੀ ਜਾਂਦੀ ਸੀ ਜ਼ਿੰਦਗੀ ਖੋਟੀ ਮੱਤ ਵਿੱਚ। ਉਹ ਖੋਟੀ ਮੱਤ 'ਚ ਉਹ ਜਾਂਦੀ ਰਹੀ ਖੋਟੀ ਮੱਤ, ਦੁਰਮਤ ਜਾਤ ਬਹੀ, ਅੱਗੇ ਦੁਰਮਤ 'ਚ ਰੁੜੀ ਜਾ ਰਹੀ ਸੀ।
ਰਹਾਉ। ਅਗਹ ਅਗਾਧ ਊਚ ਅਵਨਾਸੀ।
ਅਗਾ ਗ੍ਰਹਿਣ ਤੋਂ ਰਹਿਤ ਹੈ, ਜੋ ਪਕੜਨ ਤੋਂ ਰਹਿਤ ਹੈ, ਅਗਾਧ ਡੂੰਘਾ ਹੈ, ਉੱਚਾ ਤਿੰਨਾਂ ਗੁਣਾਂ ਤੋਂ ਅਤੀਤ ਹੈ, ਵਿਨਾਸ਼ੀ ਨਾਸ਼ ਤੋਂ ਰਹਿਤ ਹੈ ਪਰਮੇਸ਼ਰ।
ਕੀਮਤ ਜਾਤ ਨਾ ਕਹੀ।
ਉਸ ਵਾਹਿਗੁਰੂ ਦੇ ਗੁਣਾਂ ਦੀ ਕੀਮਤ ਨਹੀਂ ਕਿਸੇ ਦੇ ਪਾਸੋਂ ਦੱਸੀ ਜਾ ਸਕਦੀ।
ਜਲ ਥਲ ਪੇਖ ਪੇਖ ਮਨ ਬਿਗਸਿਓ।
ਜਲਾਂ ਵਿੱਚ ਵੀ ਪਰਮੇਸ਼ਰ ਹੈ, ਥਲਾਂ 'ਚ ਵੀ ਪਰਮੇਸ਼ਰ ਹੈ, ਖੁਸ਼ਕੀ ਤਰੀ ਸਾਰਿਆਂ ਵਿੱਚ ਹੈ, ਜਲੇ ਹਰੀ ਥਲੇ ਹਰੀ। ਜਲ ਪ੍ਰੇਮੀਆਂ ਅੰਦਰ ਵੀ ਹੈ, ਥਲ ਖੁਸ਼ਕ ਪੁਰਖਾਂ ਦੇ ਅੰਦਰ ਵੀ ਹੈ। ਜਲ ਥਲ ਸਾਰਿਆਂ ਥਾਂ ਵਿੱਚੋਂ ਰੱਖਿਆ ਕਰਨ ਵਾਲਾ ਪਰਮੇਸ਼ਰ ਹੈ। ਜਲ ਥਲ
ਜਲ ਥਲ ਪੇਖ ਪੇਖ ਮਨ ਬਿਗਸਿਓ।
ਮਨ ਵੇਖ ਕੇ ਖਿੜਿਆ ਹੈ ਉਸ ਪਰਮੇਸ਼ਰ ਨੂੰ ਵੇਖ ਕੇ ਸਾਰਿਆਂ ਥਾਵਾਂ 'ਚ।
ਪੂਰ ਰਹਿਓ ਸਰਬ ਮਹੀ।
ਸਾਰੀ ਪ੍ਰਿਥਵੀ 'ਚ ਵੀ ਉਹ ਪਰਮੇਸ਼ਰ ਪੂਰਨ ਹੋ ਰਿਹਾ ਹੈ।
ਦੀਨ ਦਇਆਲ ਪ੍ਰੀਤ
ਮਹੀ ਸਾਰਿਆਂ ਦੀ ਬੁੱਧ ਦੇ ਅੰਦਰ ਵੀ ਸਾਖੀ ਰੂਪ ਹੋ ਕੇ ਪੂਰਨ ਹੋ ਰਿਹਾ ਹੈ।
ਦੀਨ ਦਇਆਲ ਪ੍ਰੀਤਮ ਮਨ ਮੋਹਨ।
ਉਹ ਗਰੀਬਾਂ ਤੇ ਦਇਆ ਕਰਨ ਵਾਲਾ ਹੈ, ਪਰਮ ਪ੍ਰੇਮ ਦਾ ਆਸਪਦ ਹੈ, ਸਾਡੇ ਭਗਤਾਂ ਦੇ ਮਨਾਂ ਨੂੰ ਮੋਹਿਤ ਕਰਨ ਵਾਲਾ ਹੈ, ਦੁਨੀਆ ਦੇ ਮਾਇਆ ਦੇ ਮੋਹ ਨੂੰ ਮੇਟਣ ਵਾਲਾ ਹੈ।
ਮਿਲ ਸਾਧਹਿ ਕੀਨੋ ਸਹੀ।
ਇਹ ਸਾਧਾਂ ਮਹਾਤਮਾ ਸ੍ਰੇਸ਼ਟ ਪੁਰਖਾਂ ਨਾਲ ਮਿਲ ਕੇ ਸਹੀ ਨਿਸ਼ਚੈ ਕੀਤਾ ਹੈ ਉਸ ਪਰਮੇਸ਼ਰ ਨੂੰ ਇਸ ਪ੍ਰਕਾਰ।
ਸਿਮਰ ਸਿਮਰ ਜੀਵਤ ਹਰ ਨਾਨਕ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਸ ਹਰੀ ਨੂੰ ਮਹਾਰਾਜ ਦੇ ਪਿਆਰੇ ਸਿਮਰ ਸਿਮਰ ਕੇ ਜਿਉਂਦੇ ਹਨ।
ਜਮ ਕੀ ਭੀਰ ਨਾ ਫਹੀ।
ਉਹਨਾਂ ਨੂੰ ਫਿਰ ਜਮ ਦੀ ਜਿਹੜੀ ਭੀੜ ਹੈ ਨਾ, ਬਿਪਤਾ, ਇਹ ਨਹੀਂ ਹੋਵੇਗੀ। ਨਾ ਜਮਾਂ ਦੀ ਭੀੜ ਔਕੜ ਜਿਹੜੀ ਬਣਨੀ ਹੈ, ਦੁੱਖ ਬਣਨਾ ਹੈ, ਉਹਦੇ ਹੋਵੇਗਾ, ਤੇ ਨਾ ਜਮਾਂ ਦੀ ਭੀੜ ਬਿਪਤਾ ਪਵੇਗੀ, ਤੇ ਨਾ ਗਰਭ ਦੀ ਜੂਨ ਰੂਪੀ ਗਲੀ ਵਿੱਚ ਫਹੀ ਫਸਣਾ ਪਵੇਗਾ, ਭੀੜੀ ਗਲੀ ਫਹੀ ਫਾਹੀ 'ਚ ਵੀ ਨਹੀਂ ਪਾਉਣਾ ਪਵੇਗਾ।
ਸਾਰਗ ਮਹੱਲਾ ਪੰਜਵਾ। ਮਾਈ ਰੀ ਮਨ ਮੇਰੋ ਮਤਵਾਰੋ।
ਹੇ ਮਾਤਾ ਪਿਤਾ ਰੂਪ ਸੰਤ ਜਨੋ, ਸਾਡਾ ਮਨ ਮਹਾਰਾਜ ਸਾਹਿਬ ਦੇ Simran ਕਰਕੇ ਮਤਵਾਰੋ ਮਸਤਾਨਾ ਹੋ ਗਿਆ ਹੈ, ਮਤ ਵਾਲਾ ਸਰੂਪ ਦੀ ਪ੍ਰਾਪਤੀ ਵਾਲਾ, ਆਤਮ ਵਿਸ਼ੈਣੀ ਮਤ ਵਾਲਾ ਹੋ ਗਿਆ ਹੈ।
ਪੇਖ ਦਇਆਲ
ਜਿਹੜੀ ਚੰਚਲਤਾਈ ਕਰਨ ਵਾਲੀ ਮਤ ਸੀ ਉਹਨੂੰ ਬਾਹਰੋਂ ਵਰਜ ਦਿੱਤਾ ਹੈ ਅੰਦਰੋਂ।
ਪੇਖ ਦਇਆਲ ਅਨੰਦ ਸੁਖ ਪੂਰਨ।
ਦੇਖ ਕਰਕੇ ਦਿਆਲੂ ਸਰੂਪ ਨੂੰ, ਆਨੰਦ ਸਰੂਪ ਹੈ ਉਹ ਦਿਆਲੂ, ਪੂਰਨ ਸੁਖ ਪ੍ਰਾਪਤ ਹੋਇਆ ਹੈ।
ਹਰ ਰਸ ਰਪਿਓ ਖੁਮਾਰੋ।
ਹਰੀ ਦੇ ਰਸ ਪ੍ਰੇਮ ਵਿੱਚ ਮਨ ਇਹੋ ਜਿਹਾ ਰੰਗਿਆ ਗਿਆ ਹੈ, ਖੁਮਾਰੋ ਮਸਤੀ ਚੜ੍ਹ ਗਈ ਹੈ ਹਰ ਵਕਤ।
ਨਿਰਮਲ ਭਏ ਊਜਲ ਜਸ ਗਾਵਤ।
ਉਜਲ ਪਰਮੇਸ਼ਰ ਦੇ ਜਸ ਨੂੰ ਗਾਉਂਦੇ ਹੋਏ ਮਨ ਜਿਹੜੇ ਪਾਪੀ ਸੀ, ਮੈਲੇ ਸੀ ਔਗੁਣਾ ਕਰਕੇ, ਉਹ ਵੀ ਨਿਰਮਲ ਹੋ ਗਏ।
ਬਹੁਰ ਨਾ ਹੋਵਤ ਕਾਰੋ।
ਇਹੋ ਜਿਹੇ ਮਨ ਨਿਰਮਲ ਉਜਲ ਹੋਏ ਆ, ਮੁੜ ਕੇ ਫਿਰ ਪਾਪਾਂ ਕਰਕੇ ਕਾਲਾ ਨਹੀਂ ਹੋਵੇਗਾ।
ਚਰਨ ਕਮਲ ਸਿਉ ਡੋਰੀ ਰਾਚੀ।
ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਨਾਲ ਡੋਰੀ ਬਿਰਤੀ ਜਿਹੜੀ ਹੈ ਉਹ ਰਚ ਗਈ ਹੈ ਲਿਵ ਲੱਗ ਕੇ।
ਭੇਟਿਓ ਪੁਰਖ ਅਪਾਰੋ।
ਅਪਾਰ ਪਾਰਾਵਾਰ ਤੋਂ ਰਹਿਤ ਜੋ ਪ੍ਰਕਿਰਤੀ ਤੋਂ ਪਰੇ ਪੂਰਨ ਪਰਮੇਸ਼ਵਰ ਹੈ, ਉਸ ਨੂੰ ਭੇਟਿਓ ਮਿਲ ਗਏ ਹਾਂ।
ਕਰ ਗਹਿ ਲੀਨੇ ਸਰਵਸ ਦੀਨੇ।
ਮਹਾਰਾਜ ਸਾਨੂੰ ਸਾਡਾ ਜਦੋਂ ਮਨ ਰੂਪੀ ਹੱਥ ਪਕੜ ਕੇ ਆਪਦੀ ਲਿਵ 'ਚ ਲੀਨ ਕਰ ਲਿਆ, ਮਨ ਨੂੰ ਸਰਬੰਸੀ ਦੇ ਦਿੱਤਾ ਸੱਚੇ ਪਾਤਸ਼ਾਹ ਨੇ, ਕੁਝ ਲੁਕੋ ਕੇ ਨਹੀਂ ਰੱਖਿਆ ਸਾਡੇ ਪਾਸੋਂ, ਸਭ ਕੁਝ ਮਹਾਰਾਜ ਨੂੰ ਬਖਸ਼ ਦਿੱਤਾ।
ਦੀਪ ਕਰ ਗਹਿ ਲੀਨੇ ਸਰਬਸ ਦੀਨੇ।
ਕਰ ਗਏ ਲੀਨੇ। ਜਦੋਂ ਅਸੀਂ ਆਪਣੀ ਸਰਬੰਸ ਵਾਰਨਾ ਕੀਤੀ, ਤਨ ਮਨ ਧਨ ਸਭ ਪਰਮੇਸ਼ਰ ਨੂੰ ਦੇ ਦਿੱਤਾ, ਆਪਣੀ ਅਪਣੱਤ ਛੱਡਤੀ, ਉਦੋਂ ਸਾਡੇ ਮਨ ਰੂਪੀ ਹੱਥ ਨੂੰ ਪਕੜ ਕੇ ਆਪਦੇ ਸਰੂਪ 'ਚ ਲੀਨ ਕਰ ਲਿਆ।
ਦੀਪਕ ਭਇਓ ਉਜਾਰੋ।
ਸਾਧ ਸੰਗਤ ਜੀ, ਗਿਆਨ ਰੂਪੀ ਦੀਵੇ ਦਾ ਹਿਰਦੇ ਅੰਦਰ ਅਪਰੋਖ ਗਿਆਨ ਰੂਪੀ ਹਜ਼ਾਰੋਂ ਪ੍ਰਕਾਸ਼ ਹੋ ਗਿਆ ਹੈ।
ਨਾਨਕ ਨਾਮ ਰਸਕ ਬੈਰਾਗੀ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜੋ ਨਾਮ ਦੇ ਰਸਕ ਰਸੀਏ ਸੰਸਾਰ ਦੇ ਪਦਾਰਥਾਂ ਵੱਲੋਂ ਵਿਰਾਗਵਾਨ ਹੋਏ ਹਨ।
ਕੁਲਹਿ ਸਮੂਹਾ ਤਾਰੂ।
ਹੁਣ ਤਾਂ ਭਾਈ ਆਪਦੀਆਂ ਸਾਰੀਆਂ ਕੁਲਾਂ ਜਿੰਨੀਆਂ ਬੇਗਤ ਹੋਈਆਂ ਸੀ ਨਾ ਪਹਿਲਾਂ ਤੋਂ ਲਾ ਕੇ ਜਿਉਂ ਦੁਨੀਆ ਬਣੀ ਸੀ, ਸਾਰੀਆਂ ਕੁਲਾਂ ਨੂੰ ਉਹਨਾਂ ਨੇ ਤਾਰ ਲਿਆ ਹੈ। ਸਮੂਹ ਕੁਲਾਂ ਨੂੰ ਹੋਰਨਾਂ ਨੂੰ ਵੀ ਤਾਰਨ ਵਾਲੇ ਉਹ ਜਹਾਜ਼ ਬਣ ਗਏ ਹਨ।
ਸਾਰਗ ਮਹੱਲਾ ਪੰਜਵਾ। ਮਾਈ ਰੀ ਆਨ ਸਿਮਰ ਮਰ ਜਾਹੇ।
ਹੇ ਮਾਤਾ ਪਿਤਾ ਰੂਪ ਸੰਤ ਜਨੋ, ਉੱਤਮ ਸਖੀਓ, ਮਹਾਤਮਾ ਜਨੋ, ਜਿਹੜੇ ਹੋਰ ਕਿਸੇ ਦਾ Simran ਕਰਦੇ ਮਹਾਰਾਜ ਨੂੰ ਛੱਡ ਕੇ, ਉਹ ਤਾਂ ਮਰ ਕੇ ਜੂਨਾਂ 'ਚ ਹੀ ਜਾਂਦੇ ਹੈ, ਮਰਦੇ ਜਾਂਦੇ ਮੌਤ ਦੇ ਮੂੰਹ 'ਚ ਪਏ ਰਹਿੰਦੇ ਹੈ।
ਤਿਆਗ ਗੋਬਿੰਦ
ਉਹ ਮਾਰੀ ਜਾਣ ਇਹ ਜੇ ਜਿਹੜੇ ਹੋਰ ਪਰਮੇਸ਼ਰ ਨੂੰ ਛੱਡ ਕੇ ਹੋਰਨਾਂ ਨੂੰ ਸਿਮਰਦੇ ਹਨ। ਦੁਆਏ ਤੇ Simran ਵਾਲੇ ਪਰਮੇਸ਼ਰ ਵੱਲੋਂ ਮਾਰੀ ਗਏ ਸਮਝੋ।
ਤਿਆਗ ਗੋਬਿੰਦ ਜੀਅਨ ਕੋ ਦਾਤਾ।
ਜਿਹੜਾ ਸਾਰਿਆਂ ਜੀਆਂ ਦਾ ਦਾਤਾ ਹੈ, ਪ੍ਰਿਥਵੀ ਦੇ ਪਾਲਕ ਨੂੰ ਉਹਨਾਂ ਨੂੰ ਛੱਡ ਦਿੱਤਾ ਹੈ।
ਮਾਇਆ ਸੰਗ ਲਪਟਾਹੇ।
ਇਹ ਮਾਇਆ ਜਿਹੜੀ ਛਲ ਰੂਪ ਹੈ, ਇਹਦੇ ਨਾਲ ਹਰ ਵਕਤ ਲਪਟੇ ਫਸੇ ਰਹਿੰਦੇ ਹਨ।
ਰਹਾਉ। ਨਾਮ ਵਿਸਾਰ ਚੱਲਹਿ ਅਨ ਮਾਰਗ।
ਜਿਹੜੇ ਮਹਾਰਾਜ ਦੇ ਨਾਮ ਨੂੰ ਭੁਲਾ ਕੇ ਅਨਦੁਆਇਤ ਦੇ ਮਾਰਗ ਵਿੱਚ ਹੋਰਨਾਂ ਰਸਤਿਆਂ ਵਿੱਚ ਤੁਰੇ ਫਿਰਦੇ ਹਨ, ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਢੋਲ ਢਮੱਕਾ ਸਰਬਰ ਦਾ, ਉਹ ਘੋਰ ਭਿਆਨਕ ਨਰਕ ਵਿੱਚ ਪਾਏ ਜਾਣਗੇ ਐਸੇ ਪੁਰਖ।
ਨਰਕ ਘੋਰ ਮਹਿ ਪਾਹੇ। ਅਨਕ ਸਜਾਈ ਗਣਤ ਨਾ ਆਵੈ।
ਇੰਨੀਆਂ ਸਜ਼ਾਵਾਂ ਮਿਲਣਗੀਆਂ ਉਹਨਾਂ ਨੂੰ, ਜਿਸ ਪ੍ਰਕਾਰ ਸਾਧ ਸੰਗਤ ਜੀ ਖੱਲ ਫੂਕਾਂ ਵਾਲੀ ਨੂੰ ਫੈਲਾਇਆ ਜਾਂਦਾ ਹੈ, ਇਸ ਪ੍ਰਕਾਰ ਹੈ ਉਹਨਾਂ ਦੇ ਤਾਈਂ ਅਤਿਅੰਤ ਦੁੱਖ ਦਿੱਤਾ ਜਾਵੇਗਾ। ਅਨੇਕਾਂ ਸਜ਼ਾਵਾਂ ਦਾ ਅੰਤ ਨਹੀਂ। ਉਹ ਜਿਸ ਪ੍ਰਕਾਰ ਲੋਹੇ ਨੂੰ ਐਰਨ ਵਿੱਚ ਪਾ ਕੇ ਤਾਈ ਦਾ ਹੈ, ਸਿੱਟੀ ਦਾ ਹੈ, ਇਉਂ ਬੇਅੰਤ ਸਜ਼ਾਵਾਂ ਮਿਲਣਗੀਆਂ, ਗਿਣਤੀ ਨਹੀਂ ਆਉਂਦੀ।
ਗਰਭੈ ਗਰਭ ਪ੍ਰਮਾਹੇ।
ਕਈ ਵਾਰੀ ਗਰਭ ਚੋਂ ਛਣ ਜਿਆ ਕਰਨਗੇ, ਫਿਰ ਹੋਰ ਗਰਭ 'ਚ ਸਥਿਤ ਹੋ ਜਿਆ ਕਰਨਗੇ, ਇਉਂ ਭਰਮਦੇ ਰਹਿਣਗੇ ਵਾਰ-ਵਾਰ ਜੂਨਾਂ 'ਚ।
ਸੇ ਧਨਵੰਤੇ ਸੇ ਪਤਵੰਤੇ।
ਉਹ ਭਾਈ ਧਨ ਵਾਲੇ, ਨਾਮ ਧਨ ਵਾਲੇ ਧਨੀ ਹਨ। ਉਹ ਹੀ ਜਿਨ੍ਹਾਂ ਦੇ ਵਿਕਾਰ ਮਿਟ ਗਏ, ਉਹ ਪਤ ਵਾਲੇ ਇੱਜ਼ਤ ਵਾਲੇ ਹਨ।
ਹਰ ਕੀ ਸਰਣ ਸਮਾਹੇ।
ਜਿਹੜੇ ਪਰਮੇਸ਼ਰ ਦੀ ਸ਼ਰਨ ਵਿੱਚ ਸਮਾ ਜਾਂਦੇ ਹਨ, ਲੀਨ ਹੋ ਜਾਂਦੇ ਹੈ, ਸਮਾ ਆਨੰਦ ਨੂੰ ਪਾਉਂਦੇ ਹਨ।
ਗੁਰ ਪ੍ਰਸਾਦ ਨਾਨਕ ਜਗ ਜੀਤਿਓ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਉਹਨਾਂ ਨੇ ਸਤਿਗੁਰਾਂ ਦੀ ਕਿਰਪਾ ਕਰਕੇ ਜਿਸ ਜਗਤ ਨੂੰ ਕੁੱਲ ਦੁਨੀਆ ਨੂੰ ਜਿੱਤ ਲਿਆ, ਉਹ ਜਗਤ ਜਿੱਤ ਲਿਆ ਹੈ।
ਬਹੁਰ ਨਾ ਆਵਹਿ ਜਾਹੇ।
ਮੁੜ ਕੇ ਫਿਰ ਜਨਮ ਧਾਰ ਕੇ ਮਾਤਾ ਦੇ ਗਰਭ ਥਾਣੀ ਨਹੀਂ ਆਉਣਾ ਪਊ, ਨਾ ਮਰ ਕੇ ਮੌਤ ਦੇ ਮੂੰਹ 'ਚ ਜਾਣਾ ਪਵੇਗਾ, ਮੁਕਤ ਹੋ ਜਾਣਗੇ।
ਸਾਰਗ ਮਹੱਲਾ ਪੰਜਵਾ। ਹਰ ਕਾਟੀ ਕੁਟਲਤਾ ਕੁਠਾਰ।
ਸਾਧ ਸੰਗਤ ਜੀ, ਪਰਮੇਸ਼ਰ ਦਾ ਜਿਹੜਾ ਨਾਮ ਹੈ ਇਹ ਕੁਹਾੜੇ ਦੀ ਨਿਆਈ ਹੈ। ਜਿਵੇਂ ਕੁਹਾੜੇ ਦੇ ਨਾਲ ਬੇਲ ਕੱਟਦੀ ਦਾ, ਗੇਲੀ ਕੱਟ ਦੇਈਦੀ ਹੈ, ਇਸੇ ਪ੍ਰਕਾਰ ਹਰੀ ਦੇ ਨਾਮ ਰੂਪੀ ਕੁਹਾੜੇ ਦੇ ਨਾਲ ਜਿਹੜੀ ਕੁਟਲਤਾਈ ਸੀ ਨਾ, ਇਹ ਇੱਕ ਗੇਲੀ ਦੀ ਨਿਆਈ ਸੀ, ਲੱਕੜੀ ਦੀ ਨਿਆਈ ਸੀ, ਜਾਂ ਇਹ ਬੇਲ ਦੀ ਨਿਆਈ ਸੀ। ਨਾਮ ਰੂਪੀ ਕੁਹਾੜੇ ਨਾਲ ਕੁਟਲਤਾਈ, ਟੇਢਤਾਈ ਸੀ ਜਿਹੜੀ, ਕੁਟਲਪਣਾ ਕੰਮ ਕਰਨੇ, ਟੇਢਤਾਈ ਵਾਲੇ ਕੰਮ ਕਰਨੇ, ਇਹਨੂੰ ਕੱਟ ਦਿੱਤਾ ਗੇਲੀ ਦੀ ਨਿਆਈ।
ਭ੍ਰਮ ਬਨ ਦਹਨ ਭਏ ਖਿਨ ਭੀਤਰ,
ਇੱਕ ਛਿੰਦ ਦੇ ਵਿੱਚ ਫੇਰ ਪੜੋ ਸਾਰੀ ਤੋਂ ਅਗਲੀ,
ਰਾਮ ਨਾਮ ਪਰਹਾਰ।
ਇਹ ਤਾਂ ਠੀਕ ਹੈ। ਰਾਮ ਨਾਮ ਰੂਪੀ ਕੁਹਾੜੇ ਦੇ ਪ੍ਰਹਾਰ ਨੇ ਕਰਕੇ ਹਰੀ ਨੇ ਕੁਟਲਤਾਈ ਰੂਪੀ ਜਿਹੜੀ ਗੇਲੀ ਸੀ ਕੱਟ ਦਿੱਤੀ ਹੈ, ਲੱਕੜ ਦੇ ਰਾਹੀਂ ਵੱਢ ਦਿੱਤਾ ਹੈ, ਕੱਟ ਦਿੱਤਾ ਹੈ। ਪੜੋ।
ਭ੍ਰਮ ਬਨ ਦਹਨ ਭਏ ਖਿਨ ਭੀਤਰ,
ਹਾਂ ਜੀ, ਭਰਮ ਰੂਪੀ ਬਣ ਸਾਧ ਸੰਗਤ ਜੀ, ਰਾਮ ਦਾ ਨਾਮ ਜਿਹੜਾ ਹੈ ਇਹ ਅਗਨੀ ਦੀ ਨਿਆਈ ਹੈ। ਅਗਨੀ ਦੀ ਨੇ ਰਾਖ ਹੈ ਤੱਕ ਸਰਵ ਦੂਰ ਦੇਸ ਪੈ ਜਾਏ, ਮਤ ਨਕਾਰ ਕੇ ਪਟ ਮਿਲੇ ਬੀਚ ਭਸਮ ਹੋਏ ਜਾਏ। ਇਹ ਰਾਮ ਦੇ ਨਾਮ ਨੇ ਜਿਸ ਵਕਤ ਸਾਧ ਸੰਗਤ ਜਪਣਾ ਕੀਤਾ, ਭਰਮ ਰੂਪੀ ਜੰਗਲ ਜਿਹੜਾ ਸੀ ਇਹ ਖਿੰਦੇ ਵਿੱਚ ਹੀ ਦਹਿਨ ਸੜ ਗਿਆ, ਨਾਸ ਹੋ ਗਿਆ।
ਰਾਮ ਨਾਮ ਪਰਹਾਰ।
ਰਾਮ ਦਾ ਨਾਮ ਸਾਧ ਸੰਗਤ ਜੀ ਇਸ ਪ੍ਰਕਾਰ ਅਗਨੀ ਦੀ ਨਿਆਈ ਹੈ ਤੇ ਹਰੀ ਦਾ ਨਾਮ ਹੀ ਕੁਹਾੜੇ ਦੀ ਨਿਆਈ ਹੈ। ਉਸ ਨੇ ਕੁਟਲਤਾਈ ਰੂਪੀ ਗੇਲੀ ਨੂੰ ਕੱਟ ਦਿੱਤਾ ਹੈ।
ਰਹਾਉ। ਕਾਮ ਕ੍ਰੋਧ
ਪਰ ਹਰੀ ਦਾ ਨਾਮ ਜਿਹੜਾ ਹੈ ਇਹ ਅਗਨੀ ਦੀ ਨਿਆਈ ਹੈ। ਇਸ ਦੇ ਨਾਲ ਭਰਮ ਰੂਪੀ ਬਣ ਨੂੰ ਸਾੜ ਦਿੱਤਾ ਹੈ। ਹਰ ਅਗਨੀ ਦਾ ਨਾਮ ਵੀ ਹੈ ਅਤੇ ਪਰਮੇਸ਼ਰ ਦਾ ਨਾਮ ਜਿਹੜਾ ਕੁਹਾੜੇ ਦੀ ਨਿਆਈ ਹੈ। ਇਹਨੂੰ ਪ੍ਰਹਾਰ ਚਲਾ ਕੇ ਤੇ ਕੁਟਲਤਾਈ ਰੂਪ ਗੇਲੀ ਦੇ ਤਾਈਂ ਕੱਟ ਦਿੱਤਾ ਹੈ।
ਰਹਾਉ। ਕਾਮ ਕ੍ਰੋਧ ਨਿੰਦਾ ਪਰ ਹਰੀਆ,
ਜਿਹੜਾ ਕਾਮ ਦਾ ਫੁਰਨਾ ਸੀ, ਵਿਕਾਰਾਂ 'ਚ ਰਹਿਣਾ, ਆਪਣਾ ਪਰਾਇਆ ਨਾ ਪਛਾਣੀ, ਸਦਵਾ ਸਦਾ ਵਿਕਾਰਾਂ 'ਚ ਦੇ ਰਹਿੰਦੇ ਸੀ। ਇਸ ਪ੍ਰਕਾਰ ਦੇ ਉਹ ਕਾਮ ਦੇ ਫੁਰਨੇ ਜਿਹੜੇ ਸੀ, ਕ੍ਰੋਧ ਬਿਨਾਂ ਕਾਰਨ ਤੋਂ ਹੀ ਐਵੇਂ ਗੁੱਸੇ 'ਚ ਸੜੇ ਰਹਿਣਾ ਤੇ ਨਿੰਦਿਆ ਕਰਨੀ ਹੋਈ ਕਿਸੇ ਦੀ, ਇਹ ਸਭ ਤਿਆਗਤੀਆਂ, ਛੱਡ ਦਿੱਤੀਆਂ।
ਕਾਢੇ ਸਾਧੂ ਕੈ ਸੰਗ ਮਾਰ।
ਸਾਧ ਸੰਗਤ ਦੇ ਨਾਲ ਜਿਹੜਾ ਸਮਦਮ ਸਾਧਨਾ ਰੂਪੀ ਕੁੱਟ ਪਾ ਕੇ ਇਹਨਾਂ ਨੂੰ ਕੱਢ ਦਿੱਤਾ ਆਪਣੇ ਹਿਰਦੇ ਦੇ ਅੰਦਰੋਂ। ਮਾਰ ਭੈੜੇ ਸੰਕਲਪ ਜਿਹੜੇ ਕਿਸੇ ਨੂੰ ਕਤਲ ਕਰਨ ਆਦਿਕ ਸੰਕਲਪ ਸਨ, ਮਾਰ ਹਿੰਸਾ ਆਦਿਕ ਸੁਭਾਅ ਸੀ ਜਿਹੜੇ, ਸਾਧ ਸੰਗਤ ਦੁਆਰਾ ਇਹਨਾਂ ਤੇ ਸੰਗਤਮ ਸਾਧਨਾ ਦੀ ਕੁੱਟ ਪਾ ਕੇ ਮਾਰ ਕੇ ਕੱਢ ਦਿੱਤੇ ਹਨ।
ਜਨਮ ਪਰ ਜਨਮ ਪਦਾਰਥ ਗੁਰਮੁਖ ਜੀਤਿਆ,
ਉਹਨਾਂ ਗੁਰਮੁਖਾਂ ਨੇ ਆਪਣਾ ਜਨਮ ਰੂਪੀ ਪਦਾਰਥ ਸ਼ੁਭ ਗੁਣਾਂ ਦੇ ਸਮੇਤ ਹੋ ਕੇ ਔਗਣਾਂ ਨੂੰ ਮੇਟ ਕਰਕੇ ਜਿੱਤ ਲਿਆ ਹੈ।
ਬਹੁਰ ਨਾ ਜੂਐ ਹਾਰ।
ਫੇਰ ਉਹ ਵਿਸ਼ਿਆਂ ਰੂਪੀ ਜੂਏ 'ਚ ਆਪਣੇ ਜੀਵਨ ਨੂੰ ਦੇਖਣ ਸੁੰਘਣ ਦੇ ਵਿੱਚ ਨਹੀਂ ਹਾਰਨਗੇ, ਵਿਸ਼ੇ ਪਰਾਇਣ ਨਹੀਂ ਹੋਣਗੇ ਕਦੇ।
ਆਠ ਪਹਿਰ ਪ੍ਰਭ ਕੇ ਗੁਣ ਗਾਵਹਿ,
ਅੱਠੇ ਪਹਿਰ ਜੋ ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦੇ ਹਨ,
ਪੂਰਨ ਸ਼ਬਦ ਵਿਚਾਰ।
ਇਹ ਪੂਰਨ ਉਹਨਾਂ ਨੂੰ ਗੁਰਾਂ ਦੇ ਉਪਦੇਸ਼ ਕਰਕੇ ਪੂਰਨ ਬ੍ਰਹਮ ਦੀ ਵਿਚਾਰ ਪ੍ਰਾਪਤ ਹੋਈ ਹੈ।
ਨਾਨਕ ਦਾਸਨ ਦਾਸ ਜਨ ਤੇਰਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਏਡੀ ਗਰੀਬੀ ਆ ਗਈ ਉਹਨਾਂ ਦੇ ਅੰਦਰ, ਹੇ ਮਹਾਰਾਜ ਤੇਰਾ ਜਨ ਬਣ ਕੇ ਦਾਸਾਂ ਦਾ ਦਾਸ, ਵਾਹਿਗੁਰੂ ਦੇ ਪਿਆਰਿਆਂ ਦੇ ਸੇਵਕਾਂ ਦਾ ਸੇਵਕ ਅੰਦਰੋਂ ਮੰਨ ਲੈਂਦਾ ਹੈ।
ਪੁਨਹ ਪੁਨਹ ਨਮਸਕਾਰ।
ਵਾਰ-ਵਾਰ ਜੋ ਮਹਾਰਾਜ ਆਪਦੇ ਦਾਸਾਂ ਦੇ ਦਾਸ ਹੈ, ਪਾਣੀ ਭਰਨ ਵਾਲੇ ਹਨ ਆਪਦੇ ਸੇਵਕਾਂ ਦੇ, ਉਹਨਾਂ ਨੂੰ ਵਾਰ-ਵਾਰ ਨਮਸਕਾਰ ਬੰਦਨਾ ਹੈ ਐਸੇ ਪੁਰਖਾਂ ਨੂੰ।